ਛੰਤ ਬਿਲਾਵਲ ਮਹੱਲਾ ਚੌਥਾ। ਮੰਗਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰਾ ਹਰ ਪ੍ਰਭ ਸੇਜੈ ਆਇਆ।
ਸਤਿਗੁਰੂ ਸਾਹਿਬ ਚੌਥੇ ਪਾਤਸ਼ਾਹ ਦੇ ਪਾਸ ਸਿੱਖਾਂ ਨੇ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਸ੍ਰੀ ਗੁਰੂ ਰਾਮਦਾਸ ਜਗਤ ਗੁਰੂ ਪਹਿਲੇ ਪਾਤਸ਼ਾਹ ਨੇ ਸੰਤਾਂ 'ਚ ਉਚਾਰਨ ਕੀਤਾ ਹੈ, ਗੁਰ ਸ਼ਬਦ ਝਗੜ ਨਿਬੇੜੋ, ਗੁਰਾਂ ਦੇ ਸ਼ਬਦ ਕਰਕੇ ਜੰਮਣ ਮਰਨ ਦਾ ਝਗੜਾ ਨਿਬੇੜੋ। ਇਹ ਝਗੜਾ ਨਿਬੇੜ ਕਿਵੇਂ ਨਿਬੜਦਾ ਮਹਾਰਾਜ ਸੱਚੇ ਪਾਤਸ਼ਾਹ? ਉਸ ਵੇਲੇ ਪ੍ਰੇਮ ਵਾਲੇ ਮੰਗਲ ਜਸ ਰੂਪ ਉਚਾਰਨ ਕਰਦੇ ਹਨ, ਛੰਦ ਉੱਤਰ ਦਿੰਦੇ ਆ ਸਿੱਖਾਂ ਨੂੰ। ਇੱਕ ਅਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਭਾਈ।
ਮੇਰਾ ਹਰ ਪ੍ਰਭ ਸੇਜੈ ਆਇਆ,
ਜਿਨ੍ਹਾਂ ਦੇ ਅੰਤःਕਰਨ ਰੂਪੀ ਸੇਜਾ 'ਚ, ਸਰਧਾ ਰੂਪੀ ਸੇਜਾ ਤੇ ਮੇਰਾ ਹਰੀ ਪ੍ਰਭੂ ਅਕਾਲ ਪੁਰਖ ਆ ਸੁਖਿਆਤ ਹੋਇਆ, ਪ੍ਰਗਟ ਹੋਇਆ ਹੈ।
ਮਨ ਸੁਖ ਸਮਾਣਾ ਰਾਮ।
ਉਹਨਾਂ ਦਾ ਮਨ ਸੁਖ ਸਰੂਪ 'ਚ ਸਮਾ ਗਿਆ। ਇਸ ਪ੍ਰਕਾਰ ਭਾਈ ਝਗੜਾ ਨਿਬੜ ਗਿਆ ਉਹਨਾਂ ਦਾ ਜੰਮਣ ਮਰਨ ਦਾ।
ਗੁਰ ਤੁਠੈ ਹਰ ਪ੍ਰਭ ਪਾਇਆ,
ਇਹ ਸਤਿਗੁਰਾਂ ਦੀ ਪ੍ਰਸੰਨਤਾ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਪਾਇਆ ਹੈ।
ਰੰਗ ਰਲੀਆ ਮਾਣਾ ਰਾਮ।
ਉਹ ਰੰਗ ਆਨੰਦ ਸਰੂਪ ਦੀਆਂ ਰਲੀਆਂ ਖੁਸ਼ੀਆਂ ਮਾਣਦੇ ਹਨ ਰਾਮ ਹੇ ਭਾਈ।
ਵਡ ਭਾਗੀਆ ਸੁਹਾਗਣੀ,
ਵੱਡਿਆਂ ਭਾਗਾਂ ਵਾਲੇ ਨਿਸ਼ਕਾਮ ਕਰਮੀ ਪੁਰਖ ਜਿਹੜੇ ਮਹਾਤਮਾ ਉਹ ਸੁਹਾਗ ਆਨੰਦ ਵਾਲੀਆਂ ਹਨ।
ਹਰ ਮਸਤਕ ਮਾਣਾ ਰਾਮ।
ਹਰੀ ਦਾ ਮਸਤਕ ਸਿਰੋਮਣੀ ਆਨੰਦ ਉਹ ਮਾਣਦੀਆਂ ਨੇ ਮਸਤਕ ਅੰਤःਕਰਨ ਦੇ ਅੰਦਰ ਜਿਨ੍ਹਾਂ ਦੇ ਭਾਗ ਹਨ, ਉਹਨਾਂ ਹਰੀ ਦੇ ਆਨੰਦ ਨੂੰ ਮਾਣਨਾ ਕੀਤਾ ਰਾਮ ਹੇ ਭਾਈ।
ਹਰ ਪ੍ਰਭ ਹਰ ਸੁਹਾਗ ਹੈ,
ਹਰ ਹਰ ਪ੍ਰਭੂ ਦਾ ਉਹਨਾਂ ਨੂੰ ਹਰ ਵਕਤ ਸੁਹਾਗ ਆਨੰਦ ਹੈ।
ਨਾਨਕ ਮਨ ਭਾਣਾ ਰਾਮ।
ਜੋ ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦਾ ਭਾਣਾ ਮਨ ਚ ਮੰਨਦੇ ਹਨ,
ਨਿਮਾਣਿਆ ਹਰ ਮਾਣ ਹੈ,
ਉਹਨਾਂ ਦੇ ਮਨ ਚ ਪਰਮੇਸ਼ਰ ਭਾ ਗਿਆ ਹੈ, ਚੰਗਾ ਲੱਗਿਆ ਹੈ।
ਨਿਮਾਣਿਆ ਹਰ ਮਾਣ ਹੈ।
ਹੇ ਭਾਈ, ਜਿਨ੍ਹਾਂ ਨੂੰ ਕੋਈ ਮਾਣ ਨਹੀਂ ਦੁਨੀਆ 'ਚ ਦਿੰਦਾ, ਉਹਨਾਂ ਨੂੰ ਪਰਮੇਸ਼ਰ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ। ਜਿਹੜੇ ਦੁਨੀਆ ਦਾ ਸਾਰੀ ਦੁਨੀਆ ਮਾਣ ਕਰਦੀ ਹੋਵੇ ਫੇਰ ਨਿਰਮਾਣ ਰਹਿੰਦੇ ਹੈ, ਉਹਨਾਂ ਨੂੰ ਹਰੀ ਆਪਣੇ ਮੰਨਣ ਰੂਪ ਗਿਆਨ ਦਾ ਮਾਣ ਬਖਸ਼ਦਾ ਹੈ।
ਹਰ ਪ੍ਰਭ ਆ ਹਰ ਪ੍ਰਭ ਹਰ ਆਪੈ ਰਾਮ।
ਹਰ ਹਰ ਪ੍ਰਭੂ ਆਪ ਹੀ ਮਨ ਬਾਣੀ ਸਰੀਰ ਕਰਕੇ ਉਹ ਜਾਣਦੇ ਕਿ ਹੈ ਇਹ ਭਾਈ।
ਗੁਰਮੁਖ ਆਪ ਗਵਾ
ਤਿੰਨਾਂ ਕਾਲਾਂ 'ਚ ਵੀ ਹਰ ਹਰ ਪ੍ਰਭੂ ਆਪ ਹੀ ਹੈ।
ਗੁਰਮੁਖ ਆਪ ਗਵਾਇਆ,
ਗੁਰਮੁਖਾਂ ਨੇ ਆਪ ਹੰਕਾਰ ਜਿਹੜਾ ਦੇਹ ਦਾ ਸੀ ਇਹ ਮੇਟ ਦਿੱਤਾ ਹੈ।
ਨਿਤ ਹਰ ਹਰ ਜਾਪੈ ਰਾਮ।
ਇਹ ਮਹਾਰਾਜ ਮਿਟਦਾ ਕਿਵੇਂ ਹੈ? ਮਹਾਰਾਜ ਕਹਿੰਦੇ ਰਾਮ ਹੇ ਭਾਈ, ਨਿਤਾ ਪ੍ਰਤੀ ਵਾਹਿਗੁਰੂ ਦੇ ਨਾਮ ਨੂੰ ਜਪਦੇ ਰਹਿੰਦੇ ਹੈ, ਫਿਰ ਹੰਕਾਰ ਦੀ ਨਿਵਰਤੀ ਹੋ ਜਾਂਦੀ ਹੈ।
ਮੇਰੇ ਹਰ ਪ੍ਰਭ ਭਾਵੈ ਸੋ
ਜੋ ਮੇਰੇ ਪ੍ਰਭੂ ਨੂੰ ਭਾਉਂਦਾ ਹੈ ਉਹਦੇ 'ਚ ਦਖਲ ਨਹੀਂ ਦੇ ਕੇ ਐਂ ਕਰਦੇ, ਆਪ ਜਦੋਂ ਰਹੇ ਨਹੀਂ ਕੋਈ ਫੇਰ ਕਿਉਂ ਦਖਲ ਦੇਣ, ਜੋ ਮੇਰੇ ਹਰਿ ਪ੍ਰਭੂ ਨੂੰ ਭਾਉਂਦਾ ਉਹ ਕਰ ਰਿਹਾ ਹੈ।
ਹਰ ਰੰਗ ਹਰ ਰਾਪੈ ਰਾਮ।
ਇਸ ਪ੍ਰਕਾਰ ਉਸ ਹਰੀ ਦੇ ਰੰਗ ਆਨੰਦ ਵਿੱਚ ਹਰ ਵਕਤ ਰੰਗੇ ਰਹਿੰਦੇ ਰਾਮ ਹੇ ਪਿਆਰੇ।
ਜਨ ਨਾਨਕ ਸਹਿਜ ਮਿਲਾਇਆ।
ਇਉਂ ਗੁਰੂ ਸਾਹਿਬ ਜੀ ਕਹਿੰਦੇ ਸ਼ਾਂਤ ਪੂਰਵਕ ਸਹਿਜੇ ਗਿਆਨ ਚ ਮੇਲ ਲਿਆ ਹੈ ਉਹਨਾਂ ਨੂੰ।
ਹਰ ਰਸ ਹਰ ਧਰਾਪੈ ਰਾਮ।
ਉਹ ਹਰ ਹਰ ਪਰਮੇਸ਼ਰ ਦੇ ਨਾਮ ਰਸ ਰੱਜ ਗਏ, ਤ੍ਰਿਪਤ ਹੋ ਗਏ ਰਾਮ ਹੇ ਭਾਈ।
ਮਾਨਸ ਜਨਮ ਹਰ ਪਾਈਐ।
ਇਹ ਮਨੁੱਖਾ ਜਨਮ ਜਿਹੜਾ ਆਪਾਂ ਨੂੰ ਮਿਲਿਆ, ਇਹਦੇ ਚ ਪਰਮੇਸ਼ਰ ਦੀ ਪ੍ਰਾਪਤੀ ਕਰੀਏ।
ਹਰ ਰਾਵਣ ਵੀਰਾ ਰਾਮ।
ਇਹ ਹਰੀ ਦੇ ਰਾਵਣ ਆਨੰਦ ਮਾਨਣ ਦਾ, ਹਰੀ ਦੇ ਚ ਰਚਣ ਦਾ, ਅਭੇਦ ਹੋਣ ਦਾ ਵੇਲਾ ਹੈ, ਮਨੁੱਖਾ ਜਨਮ ਮਿਲਿਆ ਹੈ ਭਾਈ।
ਗੁਰਮੁਖ ਮਿਲ ਸੁਹਾਗਣੀ।
ਗੁਰਮੁਖਾਂ ਦੀ ਸੰਗਤ 'ਚ ਮਿਲ ਕਰਕੇ ਵਾਹਿਗੁਰੂ ਦੇ ਸੁਹਾਗ ਵਾਲੀ ਹੈ ਸਖੀ ਹੋ ਤੂੰ।
ਰੰਗ ਹੋਏ ਘਣੇਰਾ ਰਾਮ।
ਜਿਹੜੇ ਗੁਰਮੁਖ ਵਾਹਿਗੁਰੂ ਦੇ ਤੱਤ ਵੇਤੇ ਹੈ, ਤਤ ਸਰੂਪ ਦੇ ਗਿਆਤੇ ਹੈ, ਉਹ ਸੁਹਾਗਣੀਆਂ ਹਨ। ਤੁਹਾਡੇ ਤਾਈਂ ਵੀ ਘਣਾ ਬਹੁਤਾ ਆਨੰਦ ਉਸ ਪਰਮੇਸ਼ਰ ਦਾ ਪ੍ਰਾਪਤ ਹੋਵੇਗਾ ਹੇ ਸਖੀ।
ਜਿਨ ਮਾਨਸ ਜਨਮ ਨਾ ਪਾਇਆ,
ਜਿਨ੍ਹਾਂ ਨੂੰ ਮਨੁੱਖਾ ਜਨਮ ਧਾਰ ਕੇ ਵਾਹਿਗੁਰੂ ਦੇ ਆਨੰਦ ਨੂੰ ਨਹੀਂ ਪਾਇਆ ਹੈ,
ਤਿਨ ਭਾਗ ਮੰਦੀਰਾ ਰਾਮ।
ਉਹਦੇ ਨਾਲ ਭਾਈ ਕਿਹਦੇ ਮੰਦੇ ਭਾਗ ਹੋਣਾ ਹੈ ਜਾਂ ਮਨੁੱਖਾ ਜਨਮ ਮਾਰਨ ਦਿੱਤਾ, ਇਹਦੇ 'ਚ ਪਰਮੇਸ਼ਰ ਨੂੰ ਨਾ ਪਾ ਸਕੇ, ਬਹੁਤ ਮੰਦੇ ਤੋਂ ਮੰਦੇ ਭਾਗ ਹਨ ਉਸਦੇ ਹੇ ਪਿਆਰੇ।
ਹਰ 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 ਰਾਖ ਪ੍ਰਭ,
ਬੇਨਤੀ ਕਰੋ ਹੇ ਹਰੀ, ਜਿਵੇਂ ਗਰਭ 'ਚ ਰੱਖਿਆ ਕੀਤੀ ਹੈ ਇਵੇਂ ਇੱਥੇ ਵੀ ਵਿਕਾਰਾਂ ਤੋਂ ਰੱਖ, ਜਮਾਂ ਤੋਂ ਵੀ ਰੱਖਿਆ ਕਰ ਤਿੰਨਾਂ ਕਾਲਾਂ 'ਚ।
ਨਾਨਕ ਜਨ ਤੇਰਾ ਰਾਮ।
ਹੇ ਹਰੀ, ਸਰਿਆ ਸਦਾ ਸਦਾ ਰੱਖਿਆ ਕਰਨ ਵਾਲਾ ਹੈ ਤੂੰ। ਹੇ ਸੱਚੇ ਪਾਤਸ਼ਾਹ, ਕਾਮ ਤੋਂ ਰੱਖ, ਕ੍ਰੋਧ ਤੋਂ ਰੱਖ, ਲੋਭ ਤੋਂ ਰੱਖ, ਮੋਹ ਤੋਂ ਰੱਖ, ਹੰਕਾਰ ਤੋਂ ਰੱਖ, ਆਪ ਰੱਖਣ ਵਾਲਾ ਹੈ। ਇਹ ਰਾਖ ਉਡਾਉਣ ਵਾਲੇ ਹਰੇਕ ਜੀਆਂ ਦੇ ਜੀਵਨ 'ਚ। ਜਿਹਦੇ ਅੰਦਰ ਕਾਮ ਆ ਜਾਏ ਉਹਦੀ ਵਿਸਵਾ ਉੱਡਦੀ ਹੈ, ਕ੍ਰੋਧ ਆ ਜਾਏ ਉਹਦੀ ਖਾਕ ਉੱਡਦੀ ਹੈ। ਰੱਖਿਆ ਕਰ ਮਹਾਰਾਜ, ਇਹ ਪੰਜਾਂ ਤੱਤਾਂ ਦਾ ਰਾਖ ਦਾ ਸਰੀਰ ਹੈ, ਇਹ ਤੋਂ ਹਰੀ ਰੱਖ ਲੈ ਇਹਦੇ ਹਮਾਨ ਤੋਂ, ਅਸੀਂ ਤੇਰੇ ਜਨ ਹੈ। ਸੱਚੇ ਪਾਤਸ਼ਾਹ ਨੂੰ ਬੇਨਤੀ ਕਰੋ। ਮਹਾਰਾਜ ਕਹਿੰਦੇ ਹਨ
ਗੁਰ ਹਰ ਪ੍ਰਭ ਅਗਮ ਦ੍ਰਿੜਾਇਆ,
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਹਰੀ ਅਕਾਲ ਪੁਰਖ ਜੋ ਅਗੰਮ ਸਰੂਪ ਹੈ ਉਸ ਦਾ ਗਿਆਨ ਦ੍ਰਿੜ ਕਰਾਤਾ ਹੈ ਅੰਮ੍ਰਿਤ ਨਾਮ ਦੁਆਰਾ,
ਮਨ ਤਨ ਰੰਗ ਭੀਨਾ ਰਾਮ।
ਉਹਨਾਂ ਦਾ ਮਨ ਵੀ ਤਨ ਵੀ ਮਹਾਰਾਜ ਦੇ ਪ੍ਰੇਮ ਰੰਗ 'ਚ ਭਿੱਜ ਗਿਆ ਰਾਮ ਹੇ ਭਾਈ।
ਭਗਤ ਵਛਲ ਹਰ ਨਾਮ ਹੈ,
ਭਗਤਾਂ ਦੇ ਨਾਲ ਵਛਲ ਪਿਆਰਾ ਕਰਨ ਪਿਆਰ ਕਰਨ ਵਾਲਾ ਉਹ ਹਰੀ ਦਾ ਨਾਮ ਹੈ।
ਗੁਰਮੁਖ ਹਰ ਲੀਨਾ ਰਾਮ।
ਇਹ ਗੁਰਮੁਖਾਂ ਨੂੰ ਉਹ ਹਰੀ ਦੇ ਤਾਈਂ ਲੈ ਲਿਆ, ਗੁਰਾਂ ਦੇ ਪਾਸੋਂ ਲੀਨ ਕਰ ਲਿਆ ਮਨ ਹਰੀ ਵਿੱਚ ਗੁਰਮੁਖਾਂ ਨੇ।
ਬਿਨ ਹਰ ਨਾਮ ਨਾ ਜੀਵਦੇ,
ਪਰਮੇਸ਼ਰ ਦੇ ਨਾਮ ਤੋਂ ਬਿਨਾਂ ਆਪਣਾ ਜੀਵਨ ਨਹੀਂ ਸਮਝਦੇ ਹਨ, ਮਰ ਜਾਣਾ ਸਮਝਦੇ ਹਨ।
ਜਿਉ ਜਲ ਬਿਨ ਮੀਨਾ ਰਾਮ।
ਜਿਵੇਂ ਜਲ ਤੋਂ ਬਿਨਾਂ ਮੱਛੀ ਮਰ ਜਾਂਦੀ ਰਾਮ ਹੇ ਭਾਈ, ਐ ਆਪਣਾ ਮਰਨਾ ਸਮਝਦੇ ਮਹਾਰਾਜ ਦੇ ਨਾਮ ਤੋਂ ਬਗੈਰ ਉਹ।
ਸਫਲ ਜਨਮ ਹਰ ਪਾਇਆ।
ਸਫਲਾ ਉਹਨਾਂ ਦਾ ਜਨਮ ਹੈ ਸਹਿਜ ਗਿਆਨ ਫਲ ਦੇ, ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਨੂੰ ਹਰੀ ਨੂੰ ਪਾ ਲਿਆ ਹੈ।
ਨਾਨਕ ਪ੍ਰਭ ਕੀਨਾ ਰਾਮ।
ਗੁਰੂ ਸਾਹਿਬ ਜੀ ਕਹਿੰਦੇ ਉਹਨੂੰ ਵਾਹਿਗੁਰੂ ਨੇ ਆਪਣਾ ਬਣਾ ਲਿਆ ਹੈ। ਉਹ ਸਾਧ ਸੰਗਤ ਜੀ ਦੁਨੀਆ ਦੇ ਵਿੱਚ ਉਹ ਪਰਮੇਸ਼ਰ ਨੂੰ ਅਨੁਭਵ ਕੀਤਾ, ਉਹਨਾਂ ਨੂੰ ਪ੍ਰਾਪਤ ਕੀਤਾ ਹੈ।
ਬਿਲਾਵਲ ਮਹੱਲਾ ਚੌਥਾ ਸ਼ਲੋਕ। ਹਰ ਪ੍ਰਭ ਸੱਜਣ ਲੋੜ ਲਹੋ,
ਨਾਲ ਮਹਾਰਾਜ ਸਾਹਿਬ ਸੰਤਾਂ ਦੇ ਇੱਕ ਸ਼ਲੋਕ ਵੀ ਰਚਦੇ ਹੈ। ਹਜ਼ੂਰ ਫਰਮਾਉਂਦੇ ਹਨ, ਹੇ ਭਾਈ, ਹਰੀ ਪ੍ਰਭੂ ਹੈ ਸੱਜਣ ਸਾਰਿਆਂ ਦਾ ਪਿਆਰਾ, ਉਹਨੂੰ ਲੋੜ ਲਓ ਵੇਖ ਲੈ ਤੇ ਲੋੜ ਲੈ ਚਾਹ ਲੈ ਮਹਾਰਾਜ ਦੀ ਸੰਗਤ ਕਰਕੇ।
ਮਨ ਵਸੈ ਵੱਡ ਭਾਗ।
ਜੇ ਤੇਰੇ ਵੱਡੇ ਭਾਗ ਹੋਣਗੇ ਤੇਰੇ ਮਨ 'ਚ ਵਸ ਜਾਵੇਗਾ। ਇਸ ਤਰ੍ਹਾਂ ਖੋਜਣਾ ਕਰ, ਉਸ ਦੀ ਪ੍ਰਾਪਤੀ ਕਰ।
ਗੁਰ ਪੂਰੈ ਵੇਖਾਲਿਆ।
ਮਹਾਰਾਜ ਕਿਉਂ ਪ੍ਰਗਟ ਕੀਤਾ? ਕਹਿੰਦੇ ਪੂਰਿਆਂ ਗੁਰਾਂ ਨੂੰ ਭਾਈ ਪ੍ਰਗਟ ਕਰਕੇ ਵਿਖਾ ਦਿੱਤਾ ਹੈ।
ਨਾਨਕ ਹਰ ਲਿਵ ਲਾਗ।
ਪੂਰਿਆਂ ਗੁਰਾਂ ਨੂੰ ਕਿਵੇਂ ਵਿਖਾਇਆ ਹੈ? ਮਹਾਰਾਜ ਕਹਿੰਦੇ ਹਰੀ ਦੀ ਲਿਵ ਹਿਰਦੇ 'ਚ ਲਾ ਕਰਕੇ ਬਿਰਤੀ ਨੂੰ ਜੋੜ ਕੇ ਰਾਮ ਹੇ ਭਾਈ।
ਛੰਤ ਮੇਰਾ ਹਰ ਪ੍ਰਭ ਰਾਵਣ ਆਈਆ,
ਹੇ ਸਖੀਓ, ਮੇਰੇ ਹਰੀ ਪ੍ਰਭੂ ਦੇ ਰਾਵਣ ਉਚਾਰਨ ਵਾਸਤੇ ਤੁਸੀਂ ਆਈਆਂ ਹੋ, ਉਹਦੇ ਆਨੰਦ ਨੂੰ ਮਾਣਨ ਵਾਸਤੇ ਜੇ ਸਖੀਓ ਆਈਆਂ ਹੋ ਇਸ ਸੰਗਤ ਵਿੱਚ,
ਹਉ ਮੈਂ ਬਿਖ ਝਾਗੇ ਰਾਮ।
ਇਹ ਸਾਧਨਾ ਦੀ ਹਉਮੈ ਨਾ ਰੱਖਿਓ। ਇਹ ਵਿਸ਼ਿਆਂ ਦੀ ਬਿਉ ਜਿਹੜੀ ਨੂੰ ਝਾਕ ਕੇ ਲੰਘ ਕੇ ਰਾਮ ਦੀ ਪ੍ਰਾਪਤੀ ਹੋਵੇਗੀ। ਜਦੋਂ ਹਉਮੈ ਛੁੱਟ ਗਈ, ਵਿਸ਼ੇ ਛੁੱਟ ਗਏ, ਉਦੋਂ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ। ਝਾਗੇ ਲੰਘ ਕੇ ਨਾ ਤੋਂ ਰਾਮ ਹੇ ਭਾਈ।
ਗੁਰਮਤਿ ਆਪ ਮਿਟਾਇਆ,
ਗੁਰਮਤਿ ਦੁਆਰਾ ਜਿਹਨਾਂ ਨੇ ਆਪਾ ਭਾਵ ਅੰਦਰੋਂ ਮੇਟ ਦਿੱਤਾ ਹੈ,
ਹਰ ਹਰ ਲਿਵ ਲਾਗੀ ਰਾਮ।
ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਉਹਦੇ ਲਿਵ ਵਿੱਚ ਲੱਗੇ ਹੈ, ਬਿਰਤੀ ਨੂੰ ਜੋੜਿਆ ਜਿਹਨਾਂ ਰਾਮ ਹੇ ਭਾਈ।
ਅੰਤਰ ਕਮਲ ਪਰਗਾਸਿਆ,
ਉਹਨਾਂ ਦਾ ਅੰਦਰੋਂ ਰਜ਼ਾ ਕਬਰ ਖਿੜਿਆ ਹੈ।
ਗੁਰ ਗਿਆਨੀ ਜਾਗੇ ਰਾਮ।
ਅਤੇ ਗੁਰੂ ਸਾਹਿਬ ਦੇ ਗਿਆਨ ਕਰਕੇ ਗਿਆਨੀ ਬਣ ਕਰਕੇ ਗੁਰੂ ਗਿਆਨੀ ਦੁਆਰਾ ਅਪਰੋਖ ਗਿਆਨ ਦੇ ਦਾਤੇ ਸਤਿਗੁਰਾਂ ਦੁਆਰਾ ਕਰੁਣਾ ਮੈਤਰੀ ਮੁੱਤਾ ਉਪੇਖਿਆਦਿਕ ਪੰਖੜੀਆਂ ਖਿੜਿਆਈਆਂ ਹਨ। ਇਸ ਪ੍ਰਕਾਰ ਜਾਗ ਪਏ ਗਿਆਨ ਅਵਸਥਾ 'ਚ ਰਾਮ ਹੇ ਭਾਈ।
ਜਨ ਨਾਨਕ ਹਰ ਪ੍ਰਭ ਪਾਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਜਨਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਲਿਆ ਹੈ।
ਪੂਰੈ ਪੂਰੈ ਵੱਡ ਭਾਗੀ ਰਾਮ।
ਉਹ ਪੂਰਨ ਵੱਡਿਆਂ ਭਾਗਾਂ ਵਾਲੇ ਹਨ ਰਾਮ ਹੇ ਭਾਈ।
ਹਰ ਪ੍ਰਭ ਹਰ ਮਨ ਭਾਇਆ,
ਜੋ ਹਰ ਹਰ ਪ੍ਰਭੂ ਦੇ ਹਰ ਮਨ ਭਾਇਆ, ਹਰ ਹਰ ਪ੍ਰਭੂ ਦੇ ਮਨ ਵਿੱਚ ਭਾ ਗਿਆ ਹੈ।
ਹਰ ਨਾਮ ਵਧਾਈ ਰਾਮ।
ਪਰਮੇਸ਼ਰ ਦਾ ਨਾਮ ਜਪਦਾ ਹੈ, ਉਹਦੀਆਂ ਵਧਾਈਆਂ ਹੁੰਦੀਆਂ ਹੈ, ਉਹਦਾ ਚਿੱਤ ਵਧਾਈਆਂ ਦੇ ਯੋਗ ਹੈ। ਜਿਨ ਗੁਰਸਿੱਖਾਂ ਮਨ ਵਧਾਈਆਂ ਜਿਹਨੇ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਮਨ 'ਚ ਖੁਸ਼ੀਆਂ ਵੱਜ ਗਈਆਂ ਰਾਮ ਦੀ ਪ੍ਰਾਪਤੀ ਕਰਕੇ ਉਹਨਾਂ ਦੇ।
ਗੁਰ ਪੂਰੈ ਪ੍ਰਭ ਪਾਇਆ।
ਪੂਰਿਆਂ ਗੁਰਾਂ ਦੁਆਰਾ ਵਾਹਿਗੁਰੂ ਨੂੰ ਪਾਉਣਾ ਕੀਤਾ ਹੈ।
ਹਰ ਹਰ ਲਿਵ ਲਾਈ RAM।
ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਚਿੱਲੇ ਬਿਰਤੀ ਨੂੰ ਜੋੜ ਲਿਆ ਹੈ ਰਾਮ ਹੇ ਭਾਈ।
ਅਗਿਆਨ ਅੰਧੇਰਾ ਕਟਿਆ।
ਉਹਨਾਂ ਦੇ ਅੰਦਰੋਂ ਅਗਿਆਨ ਦਾ ਹਨੇਰਾ ਸੱਚੇ ਪਾਤਸ਼ਾਹ ਨੇ ਮੇਟ ਦਿੱਤਾ ਹੈ।
ਜੋਤ ਪ੍ਰਗਟਿਆਈ RAM।
ਉਹਨਾਂ ਦੀ ਜੋਤ ਪਰਮੇਸ਼ਰ ਦੀ ਪ੍ਰਗਟ ਹੋਇਆ ਹੀ ਹੈ ਅਦਵੈਤ ਆਨੰਦ ਰੂਪ।
ਜਨ ਨਾਨਕ ਨਾਮ ਆਧਾਰ ਹੈ।
ਸਤਿਗੁਰੂ ਜੀ ਕਹਿੰਦੇ ਉਹਨਾਂ ਪਿਆਰਿਆਂ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ।
ਹਰ ਨਾਮ ਸਮਾਈ RAM।
ਹਰੀ ਨਾਮੀ ਵਿੱਚ ਉਹਨਾਂ ਦੀ ਸਮਾਈ ਹੋਈ ਹੈ, ਮੇਲ ਹੋਇਆ, ਭੇਦ ਹੋਏ ਹਨ, ਜਿਵੇਂ ਜਲ ਜਲ ਮਿਲ ਜਾਂਦਾ ਹੈ।
ਧੰਨ ਹਰ ਪ੍ਰਭ ਪਿਆਰੈ ਰਾਵੀਆ।
ਧੰਨ ਹੈ ਉਹ ਹਰੀ, ਧੰਨ ਹਰ ਕੋ ਪਿਆਰਾ ਰਾਵੀਆ। ਧੰਨ ਉਹ ਜਗਿਆਸੂ ਰੂਪ ਇਸਤਰੀ ਹਰੀ ਪ੍ਰਭੂ ਪਿਆਰੇ ਨਾਲ ਚ ਰਾਵੀਆ ਭੇਦ ਕੀਤੀ ਹੈ।
ਜਾਂ ਹਰ ਪ੍ਰਭ ਭਾਈ RAM।
ਜਦੋਂ ਹਰੀ ਪ੍ਰਭੂ ਨੂੰ ਉਸ ਦੀ ਸਰਧਾ ਭਾਵੀ ਗੁਣ ਭਾਵੇ, ਫਿਰ ਮਹਾਰਾਜ ਨੇ ਰਾਮ ਹੇ ਭਾਈ ਮੇਲ ਲਈ ਹੈ।
ਅੱਖੀ ਪ੍ਰੇਮ ਕਸਾਈਆ।
ਉਹਨਾਂ ਪਿਆਰਿਆਂ ਦੀਆਂ ਅੱਖਾਂ ਪ੍ਰੇਮ ਦੀ ਕੱਸ ਵਿੱਚ ਆਈਆਂ ਹੋਈਆਂ, ਬਹੁਤ ਪ੍ਰੇਮ ਦੀ ਖਿੱਚ ਪਈ ਹੋਈ ਹੈ।
ਜਿਉ ਬਿਲਕ ਮਸਾਈ RAM।
ਜਿਸ ਪ੍ਰਕਾਰ ਦ੍ਰਿਸ਼ਟਾਂਤ ਦੇ ਬਿਲਕ ਬਿੱਲੀ ਮਸਾਈ ਚੂਹੇ ਦੇ ਮਾਸ ਵਿੱਚ, ਉਹਦੀਆਂ ਅੱਖਾਂ ਉਸ ਪਾਸੇ ਤਰਾਟਕ ਲਾ ਕੇ ਵੇਖਦੀ ਰਹਿੰਦੀ ਹੈ। ਜਦੋਂ ਅੱਖਾਂ ਦਾ ਚਮਕਾਰਾ ਹਨੇਰੇ ਚੂਹੇ ਤੇ ਪੈਂਦਾ, ਚੂਹਾ ਹਿੱਲ ਨਹੀਂ ਸਕਦਾ, ਝੱਟ ਉੱਥੇ ਹੀ ਪਕੜ ਲੈਂਦੀ ਹੈ ਬਿੱਲੀ। ਇਸੇ ਪ੍ਰਕਾਰ ਇੱਕ ਪੰਡਤ ਸੀ ਸਾਧ ਸੰਗਤ ਜੀ, ਸਾਖੀ ਪ੍ਰਮਾਣ 'ਚ ਇੱਥੇ ਤੁਕ ਤੇ ਪ੍ਰਸੰਗ ਆਉਂਦਾ ਹੈ। ਉਹ ਪੰਡਤ ਨੇ ਇੱਕ ਨਿੱਕਾ ਜਿਹਾ ਬਲੂੰਗੜਾ ਪਾਲ ਲਿਆ, ਉਸ ਬਲੂੰਗੜੇ ਦੇ ਸਿਰ ਤੇ ਡਲੀ ਰੱਖ ਦਿਆ ਕਰੇ, ਉਹ ਹਿੱਲਿਆ ਹੀ ਨਾ ਕਰੇ। ਫਿਰ ਦੀਵਾ ਰੱਖਣ ਲੱਗ ਗਿਆ ਖਾਲੀ, ਉਹ ਹਿੱਲਿਆ ਹੀ ਨਾ ਕਰੇ। ਫਿਰ ਤੇਲ ਪਾ ਕੇ ਦੀਵਾ ਰੱਖਦਾ ਤਾਂ ਵੀ ਨਾ ਹਿੱਲਿਆ, ਫਿਰ ਬੱਤੀ ਪਾ ਕੇ ਰੱਖਦਾ ਤਾਂ ਵੀ ਨਾ ਹਿੱਲਿਆ। ਫਿਰ ਉਸ ਨੂੰ ਜਗਾ ਕੇ ਦੀਵਾ ਘਰ 'ਚ ਪ੍ਰੈਕਟਿਸ ਕਰ ਲਈ ਤੇ ਉਹ ਚੂ ਬਿੱਲਾ ਜਿਹੜਾ ਸੀ ਹਿੱਲਣੋਂ ਹਟ ਗਿਆ ਬਲੂੰਗੜਾ। ਤੇ ਉਹਨੇ ਕਿਹਾ ਵੀ ਅੱਜ ਕਥਾ ਚੱਲ ਕੇ ਕਰਾਈਏ। ਪੁਰਾਣ ਦੀ ਕਥਾ ਕਰਦਾ ਸੀ, ਉਸ ਦੀਵੜ ਦੇ ਥਾਂ ਦੀਵਾ ਉਸ ਬਲੂੰਗੜੇ ਦੇ ਮੱਥੇ ਤੇ ਰੱਖ ਲਿਆ ਤੇ ਕਥਾ ਕਰਦਾ। ਲੋਕ ਹੈਰਾਨ ਹੁੰਦੇ ਆ, ਕਹਿੰਦੇ ਪੰਡਤ ਬੜਾ ਕਰਾਮਾਤੀ ਹੈ, ਵੇਖ ਲਓ ਬਲੂੰਗੜਾ ਹਿੱਲਦਾ ਹੀ ਨਹੀਂ। ਇਹ ਪੰਡਤ ਦੀ ਕਰਾਮਾਤ ਬੜੀ ਮਸ਼ਹੂਰ ਹੈ। ਇਸ ਪ੍ਰਕਾਰ ਕਰਦਿਆਂ ਕਈ ਦਿਨ ਗੁਜ਼ਰ ਗਏ, ਪੰਡਤ ਦੀ ਬੜੀ ਵਡਿਆਈ ਹੋਇਆ ਕਰੇ, ਲੋਕ ਪੂਜਾ ਕਰਿਆ ਕਰਨ ਵੀ ਬਲੂੰਗੜਾ ਵੀ ਇਹਨਾਂ ਦੇ ਆਖੇ ਲੱਗਦਾ। ਇੱਕ ਦਿਨ ਸਿਆਣਾ ਵਿਦਵਾਨ ਆ ਗਿਆ, ਉਹ ਕਹਿਣ ਲੱਗਾ ਭਾਈ ਇਹ ਅਸਲ 'ਚ ਸਿਖਾਇਆ ਹੋਇਆ ਬਲੂੰਗੜਾ ਹੈ ਕਿ ਤੁਸੀਂ ਹਿਲਾ ਸਕਦੇ ਹੋ ਕਿ ਹਾਂ ਹਿੱਲਣ ਨੂੰ ਕੀ ਹੈ। ਇੱਕ ਨਿੱਕਾ ਜਿਹਾ ਚੂਹਾ ਜਿਹਾ ਪਕੜ ਕੇ ਲੈ ਗਿਆ ਕੋਲੇ। ਜਦੋਂ ਬਿੱਲੇ ਦੀਆਂ ਅੱਖਾਂ ਉਸ ਪਾਸੇ ਲੱਗ ਗਈਆਂ, ਕਥਾ ਵਾਲੇ ਦੇ ਪਿਛਲੇ ਪਾਸੇ ਬੈਠਾ ਸੀ, ਉਹ ਚੂਹਾ ਉਹਨੇ ਛੱਡ ਦਿੱਤਾ। ਬਲੂੰਗੜਾ ਦੀਵਾ ਡੇਕ ਕੇ ਪੋਥੀ ਵੀ ਠੰਡੀ ਕਰ ਗਿਆ ਤੇ ਸਾਰੇ ਹਨੇਰਾ ਪੈ ਗਿਆ ਤੇ ਬਲੂੰਗੜੇ ਨੇ ਜਾ ਕੇ ਚੂਹੇ ਨੂੰ ਜਾ ਪਕੜਿਆ। ਜਿਸ ਵਕਤ ਚੂਹੇ ਨੂੰ ਜਾ ਪਕੜਿਆ, ਫਿਰ ਕਹਿੰਦੇ ਓਹੋ ਪੰਡਤ ਨੂੰ ਕੀ ਹੋ ਗਿਆ, ਇਹੀ ਜਿਹੀ ਹਾਲਤ ਹੋ ਗਈ। ਫਿਰ ਸਾਰਿਆਂ ਦੀ ਕਰਾਮਾਤ ਉਹਦੀ ਖੁੱਲ੍ਹ ਗਈ ਜਿਹੜੀ ਸੀ ਸਿਖਾਈ ਹੋਈ। ਇਉਂ ਦ੍ਰਿਸ਼ਟਾਂਤ ਦਿੱਤਾ ਹੈ ਇੱਥੇ ਸਾਖੀ ਪ੍ਰਮਾਣ 'ਚ।
ਅੱਖੀ ਪ੍ਰੇਮ ਕਸਾਈਆ,
ਉਹ ਜਿਸ ਪ੍ਰਕਾਰ ਚੂਹੇ ਦਾ ਵੇਖਣ ਵਿੱਚ ਅੱਖਾਂ ਖਿੱਚ 'ਚ ਪੈ ਗਈਆਂ ਸੀ ਬਲੂੰਗੜੇ ਦੀਆਂ,
ਜਿਉ ਬਿਲਕ ਮਸਾਈ ਰਾਮ।
ਜਿਵੇਂ ਬਿਲਕ ਬਿੱਲੀ ਮਸਾਈ ਮਾਸ ਨੂੰ ਚੂਹੇ ਨੂੰ ਪੈ ਜਾਂਦੀ ਹੈ, ਉਹਨੂੰ ਕੀ ਪਤਾ ਸੀ ਵਿਚਾਰੇ ਗੀਤਾ ਦਾ ਜਾਂ ਪੁਰਾਣ ਦੀ ਕਾਹਦੀ ਕਥਾ ਕਰਦੇ ਹੈ। ਉਹ ਦੀਵਾ ਬੁਝਾ ਕੇ ਚਲੀ ਗਈ, ਫੜ ਲਿਆ ਚੂਹਾ ਜਾ ਕੇ। ਇਸੇ ਪ੍ਰਕਾਰ ਦੀ ਹਾਲਤ ਹੈ। ਮਹਾਰਾਜ ਸਾਹਿਬ ਕਹਿੰਦੇ ਹਨ, ਹੇ ਮਹਾਰਾਜ, ਸਾਡੀਆਂ ਪ੍ਰੇਮ ਦੇ ਵਿੱਚ ਅੱਖਾਂ ਕਸ ਖਿੱਚ ਵਿੱਚ ਆਈਆਂ ਹੋਈਆਂ ਹਨ, ਜਿਵੇਂ ਚੂਹੇ ਨੂੰ ਬਿੱਲੀ ਨਹੀਂ ਛੱਡਦੀ, ਇਸੇ ਪ੍ਰਕਾਰ ਸਾਡੀ ਬਿਰਤੀ ਮਹਾਰਾਜ ਹੈ ਆਪਦੇ ਦਰਸ਼ਨਾਂ ਤੋਂ, ਆਪਦੇ ਨਾਮ ਤੋਂ ਮੋਹਿਤ ਹੋਈ ਹੈ, ਛੱਡ ਨਹੀਂ ਸਕਦੀ ਹੈ।
ਗੁਰ ਪੂਰੈ ਹਰ ਮੇਲਿਆ,
ਪੂਰਿਆਂ ਗੁਰਾਂ ਨੇ ਜਿਨ੍ਹਾਂ ਨੂੰ ਹਰੀ ਅਕਾਲ ਪੁਰਖ ਦੇ ਨਾਲ ਕਿਰਪਾ ਕਰਕੇ ਮੇਲ ਦਿੱਤਾ ਹੈ,
ਹਰ ਰਸ ਆਘਾਈ ਰਾਮ।
ਉਹਨਾਂ ਦੀ ਬਿਰਤੀ ਹਰੀ ਦੇ ਪ੍ਰੇਮ ਰਸ ਚ ਅਘਾਈ ਤ੍ਰਿਪਤ ਹੋ ਗਈ, ਰੱਜ ਗਈ ਇਹ ਭਾਈ।
ਜਨ ਨਾਨਕ ਨਾਮ ਵਿਗਸਿਆ,
ਸਤਿਗੁਰੂ ਜੀ ਕਹਿੰਦੇ ਨਾਮ ਕਰਕੇ ਚਿੱਤ ਜਿਨ੍ਹਾਂ ਦਾ ਖਿੜ ਗਿਆ ਹੈ, ਉਹਨਾਂ ਨੇ ਹਰ ਹਰ ਪਰਮੇਸ਼ਰ ਦੇ ਨਾਮ ਵਿੱਚ ਹੀ ਇਹ ਭਾਈ ਲਿਵ ਲਗਾਈ ਹੋਈ ਹੈ, ਬਿਰਤੀ ਜੋੜੀ ਹੋਈ ਹੈ ਹਰ ਵਕਤ।
ਹਰ ਹਰ ਲਿਵ ਲਾਈ ਰਾਮ। ਹਮ ਮੂਰਖ ਮੁਗਧ ਮਿਲਾਇਆ,
ਸੱਚੇ ਪਾਤਸ਼ਾਹ ਜੀ ਇਸ ਪ੍ਰਕਾਰ ਜਗਿਆਸੂ ਮੁਖ ਦੁਆਰਾ ਕਹਿੰਦੇ ਸੀ, ਸੀ ਤਾਂ ਵਿਹਾਰਾਂ ਵੱਲੋਂ ਵੀ ਮੂਰਖ, ਮੁਗਧ ਸੀ ਸੱਚ ਸ਼ਾਸਤਰ ਵੱਲੋਂ ਵੀ, ਸੱਚੇ ਪਾਤਸ਼ਾਹ ਨੇ ਫੇਰ ਵੀ ਮੇਲ ਲਿਆ ਹੈ।
ਹਰ ਕਿਰਪਾ ਧਾਰੀ ਰਾਮ।
ਹਰੀ ਪ੍ਰਭੂ ਨੂੰ ਕਿਰਪਾ ਦ੍ਰਿਸ਼ਟੀ ਧਾਰਨਾ ਕੀਤੀ ਹੈ ਭਾਈ।
ਧੰਨ ਧੰਨ ਗੁਰੂ ਸਾਬਾਸ ਹੈ,
ਧੰਨ ਸਤਿਗੁਰੂ ਨਾਨਕ ਦੇਵ ਜੀ, ਧੰਨ ਗੁਰੂ ਅੰਗਦ ਸਾਹਿਬ ਜੀ ਤੇ ਧੰਨ ਗੁਰੂ ਰਾਮ ਅਮਰਦਾਸ ਜੀ, ਸ਼ਾਬਾਸ਼ ਸਤਿਗੁਰਾਂ ਦੇ।
ਜਿਨ ਹਉਮੈ
ਧੰਨ ਗੁਰੂ ਪੰਡਤ ਗੁਰੂਆਂ ਤੋਂ ਜਿਹੜੇ ਧਾਰਨ ਨਹੀਂ ਕਰਦੇ, ਕੇਵਲ ਵਕਤੇ ਹੀ ਹੈ। ਧੰਨ ਅਵਧੂਤ ਗੁਰੂਆਂ ਨੂੰ ਜਿਨ੍ਹਾਂ ਨੂੰ ਵੇਦ ਸ਼ਾਸਤਰ ਦੀ ਲਖਤਾ ਹੀ ਨਹੀਂ। ਇਹਨਾਂ ਨਾਲੋਂ ਗੁਰੂ ਜੋ ਬ੍ਰਹਮ ਸੋਤੀ ਬ੍ਰਹਮ ਨੇਸ਼ਟੀ ਹੈ, ਸਤਿਗੁਰੂ ਨਿਰੰਕਾਰ ਦਾ ਰੂਪ ਗੁਰੂ ਅਮਰਦਾਸ ਸਾਹਿਬ, ਉਹਨਾਂ ਦਾ ਧੰਨਵਾਦ ਹੈ। ਮਨ ਬਾਣੀ ਸਰੀਰ ਕਰਕੇ ਸਤਿਗੁਰਾਂ ਦੇ ਮਾਤਾ ਵੀ ਪਿਤਾ ਵੀ ਧੰਨਤਾ ਦੇ ਯੋਗ ਹੈ, ਆਪ ਵੀ ਸਦਾ ਧੰਨਤਾ ਦੇ ਯੋਗ ਸਤਿਗੁਰੂ ਹਨ।
ਜਿਨ ਹਉਮੈ ਮਾਰੀ ਰਾਮ।
ਜਿਨ੍ਹਾਂ ਸਤਿਗੁਰਾਂ ਦੇ ਦੀ ਹੰਗਤਾ ਮਾਰ ਦਿੱਤੀ ਹੈ ਰਾਮ ਹੇ ਭਾਈ।
ਜਿਨ ਵਡ ਭਾਗੀਆ ਵਡ ਭਾਗ ਹੈ।
ਜਿਨ੍ਹਾਂ ਵੱਡਿਆਂ ਭਾਗੀਆਂ ਵਾਲਿਆਂ ਦੇ ਵੱਡੇ ਭਾਗ ਹਨ, ਨਿਸ਼ਕਾਮ ਕਰਮ ਕੀਤੇ ਹਨ, ਵਡਿਆਈ ਦੀ ਇੱਛਾ ਭੱਜ ਗਈ ਹੈ ਜਿਨ੍ਹਾਂ ਦੀ।
ਹਰ ਹਰ ਉਰ ਧਾਰੀ ਰਾਮ।
ਉਹਨਾਂ ਨੇ ਹਰ ਪਰਮੇਸ਼ਰ ਦੀ ਪ੍ਰੀਤ ਹਿਰਦੇ 'ਚ ਧਾਰਨਾ ਕੀਤੀ, ਵਸਾਉਣਾ ਕੀਤੀ ਹੈ ਰਾਮ ਹੇ ਭਾਈ।
ਜਨ ਨਾਨਕ ਨਾਮ ਸਲਾਹਿ ਤੂੰ,
ਸਤਿਗੁਰੂ ਸਾਹਿਬ ਜੀ ਕਹਿੰਦੇ ਤੂੰ ਤਾਂ ਭਾਈ ਪਰਮੇਸ਼ਰ ਦੇ ਨਾਮ ਨੂੰ ਹਰ ਵਕਤ ਸਲਾਹਿਆ ਕਰ।
ਨਾਮੇ ਬਲਿਹਾਰੀ ਰਾਮ।
ਮਹਾਰਾਜ ਦੇ ਨਾਮ ਤੋਂ ਪ੍ਰਸਿੱਧ ਰੂਪ ਤੋਂ ਬਲਿਹਾਰ ਜਾਈਏ ਹੇ ਭਾਈ, ਨਾਮ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ।
ਜਿਨ ਵਡ ਭਾਗੀਆ ਵਡ ਭਾਗ ਹੈ, ਹਰ ਹਰ ਉਰ ਧਾਰੀ ਰਾਮ। ਜਨ ਨਾਨਕ ਨਾਮ ਸਲਾਹੇ ਤੂੰ, ਨਾਮੇ ਬਲਿਹਾਰੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇ ਹੇ ਆਦਿ ਹੇ ਹੇ ਨਿਰਗੁਣ ਹੇ ਹੇ ਸਰਬੀ।